Fateh time channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਹਿਮਾਚਲ ਘੁੰਮਣ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਤੁਹਾਨੂੰ ਅਸੀਂ ਬਹੁਤ ਵਧੀਆ ਇਲਾਕਾ ਜਿਹੜਾ ਉਹ ਦਿਖਾਉਣ ਜਾ ਰਹੇ ਹਾਂ ਤੇ ਇਹਦੇ ਲਈ ਤੁਹਾਨੂੰ ਮਨਾਲੀ ਤੋਂ ਪਾਰ ਜਾਣਾ ਪਊਗਾ। ਮਨਾਲੀ ਪੰਜਾਬ ਤੋਂ ਕਰੀਬ 200, 250 ਕਿਲੋਮੀਟਰ ਦੀ ਦੂਰੀ 'ਤੇ ਆ ਤੇ ਮਨਾਲੀ ਤੋਂ 40 ਕਿਲੋਮੀਟਰ ਅੱਗੇ ATAL TUNNEL, ਜਿਹੜੀ ਕਿ ਦੁਨੀਆ ਦੀ ਸਭ ਤੋਂ ਵੱਡੀ, ਸਭ ਤੋਂ ਜ਼ਿਆਦਾ ਲੰਬੀ ਜਿਹੜੀ ਆ ਇਹ ਟਨਲ ਆ। ਇਹਨੂੰ ਤੁਸੀਂ ਮਨਾਲੀ ਤੋਂ 40 ਕਿਲੋਮੀਟਰ ਅੱਗੇ ਜਾ ਕੇ ਪਾਰ ਕਰੋਗੇ ਤੇ ਬਹੁਤ ਹੀ ਖੂਬਸੂਰਤ ਜਿਹੜੀ ਆ ਇਹ ਟਨਲ ਬਣਾਈ ਹੋਈ ਆ। ਇਹ ਤਜਰਬਾ ਜ਼ਰੂਰ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜ਼ਰੂਰ ਇਹਨੂੰ ਇੱਕ ਵਾਰੀ ਕਰੋ ਤੇ ਬਹੁਤ ਹੀ ਸ਼ਾਨਦਾਰ ਜਿਹੜੀ ਇਹ ਟਨਲ ਆ। ਤੁਸੀਂ ਜਦੋਂ ਇਹ ਟਨਲ ਕਰੀਬ ਜਿਹੜੀ 9.5 ਕਿਲੋਮੀਟਰ ਲੰਮੀ ਆ, ਇਹਨੂੰ ਪਾਰ ਕਰਕੇ ਜਦੋਂ ਦੂਸਰੀ ਸਾਈਡ 'ਤੇ ਜਾਓਗੇ, ਜਿਹੜਾ ਕਿ ਲਾਹੌਲ ਸਪੀਤੀ ਜਿਹੜਾ ਏਰੀਆ ਆ ਜਾਂਦਾ ਆ, ਤੇ ਉੱਥੇ ਇੱਕ ਵੱਖਰਾ ਨਜ਼ਾਰਾ ਜਿਹੜਾ ਦੇਖਣ ਨੂੰ ਮਿਲੇਗਾ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ATAL TUNNEL ਦਾ। ਇੱਥੇ ਤੁਸੀਂ ਬਰਫ਼ ਨਾਲ ਲੱਦੇ ਹੋਏ ਪਹਾੜ ਤੇ ਕਾਫੀ ਤੇਜ਼ ਇੱਥੇ ਜਿਹੜੀ ਆ ਹਵਾ ਚੱਲਦੀ ਆ। ਤੇ ਇਹ 6 ਜੂਨ, 7 ਜੂਨ ਦੀ ਜਿਹੜੀ ਇਹ ਵੀਡੀਓ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇਹ ਸਾਡੇ ਸਰਦਾਰ ਹੋਣੀ ਖੜ੍ਹੇ ਆ, ਜਿਨ੍ਹਾਂ ਨੂੰ ਕਾਫੀ ਠੰਡ ਲੱਗ ਰਹੀ ਆ, ਜੈਕਟ ਵੀ ਪਾਈ ਇਹਨਾਂ ਨੇ, ਤੇ ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ।
ਕਿਵੇਂ ਦਾ ਮਹਿਸੂਸ ਹੋ ਰਿਹਾ?
ਇਸ ਜਗ੍ਹਾ ਤੇ ਠੰਡ ਲੱਗ ਰਹੀ ਸੀ,
ਸਾਹਮਣੇ ਗਲੇਸ਼ੀਅਰ, ਉਹ ਦੇਖੋ ਤੁਸੀਂ। ਇਹ ਸਾਡਾ ਸਰਦਾਰ ਜਗਜੀਤ ਸਿੰਘ, ਜਿਹਦੇ ਦੰਦੋਂ ਡਿੱਕੇ ਵੱਜਦੇ ਆ।
ਪਿੱਛੇ ਗਲੇਸ਼ੀਅਰ ਆ ਤੇ ਹਵਾ ਜਿਹੜੀ ਇੱਥੇ ਹਰ ਵਕਤ ਇਸੇ ਹੀ ਸਪੀਡ 'ਚ। ਤੇ ਜਦੋਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਤਾਂ ਉਹਨਾਂ ਵਾਸਤੇ ਫੁੱਲ ਜੈਕਟਸ ਜਿਹੜੀਆਂ ਹੈਗੀਆਂ। ਤੇ ਦੂਸਰਾ ਤੁਸੀਂ ਇੱਥੇ ਜਿਹੜੀ ਆ ਰਿਵਰ ਰਾਫਟਿੰਗ ਆ, ਉਹਦਾ ਵੀ ਆਨੰਦ ਲੈ ਸਕਦੇ ਜੇ। ਜਦੋਂ ਲਾਹੌਲ ਘਾਟੀ ਦੇ ਵਿੱਚ ਤੁਸੀਂ ਲੇਹ ਵਾਲੀ ਸਾਈਡ ਨੂੰ ਮੁੜੋਗੇ ਤਾਂ ਉੱਥੇ ਤੁਹਾਨੂੰ ਰਿਵਰ ਰਾਫਟਿੰਗ ਜਿਹੜੀ ਆ ਉਹਦਾ ਵੀ ਮਿਲ ਸਕਦਾ, ਤੁਸੀਂ ਆਨੰਦ ਲੈ ਸਕਦੇ ਜੇ। ਤੇ ਆਪਣੇ ਬੱਚਿਆਂ ਨੂੰ ਜ਼ਰੂਰ, ਆਪਣੇ ਪਰਿਵਾਰ ਨੂੰ ਇਹੋ ਜਿਹੀ ਜਗ੍ਹਾ ਦਿਖਾਓ। ਕਾਫੀ ਵਧੀਆ ਇਲਾਕਾ ਇਹ, ਜਿੱਥੇ ਇਸ ਟਾਈਮ ਜਿੱਥੇ ਦਾ ਤੁਸੀਂ ਇਹ ਦ੍ਰਿਸ਼ ਦੇਖ ਰਹੇ ਹੋ, ਇਹ ਬਾਰਾਲਾਚਾ ਪਾਸ ਜਿਹੜਾ ਉਹਦੇ ਲਾਗੇ ਦਾ ਹੈ। ਇਸ ਜਗ੍ਹਾ 'ਤੇ ਤੁਹਾਨੂੰ ਸਾਰੇ ਪਾਸੇ ਪਹਾੜ ਜਿਹੜੇ ਕਿ ਲੱਦੇ ਹੋਏ ਹੁੰਦੇ ਆ ਬਰਫ਼ ਦੇ ਨਾਲ ਮਿਲਣਗੇ। ਘੁੰਮਣ ਵਾਲੀ ਜਗ੍ਹਾ ਆ, ਦੇਖਣ ਵਾਲੀ ਜਗ੍ਹਾ ਆ। ਆਪਣੇ ਪਰਿਵਾਰ ਦੇ ਨਾਲ ਤੁਸੀਂ ਆ ਕੇ ਉਹਨਾਂ ਨੂੰ ਇਹ ਜਗ੍ਹਾ ਦਿਖਾਓ। ਇੱਥੋਂ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜਾ ਆਕਸੀਜਨ ਦੀ ਕੋਈ ਕਮੀ ਨਹੀਂ ਆ। ਬਹੁਤ।